ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ? ਮੈਂ ਤੁਹਾਡਾ ਆਪਣਾ ਹੁਸਨ ਤੇ ਆਪਾਂ ਲੱਗੇ ਹਾਂ ਜੀ ਅੱਜ ਦਾ ਵਲੌਗ ਸਟਾਰਟ ਕਰਨ। ਅੱਜ ਦਾ ਵਲੌਗ ਸਪੈਸ਼ਲ ਹੋਣ ਵਾਲਾ। ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਸਾਰਿਆਂ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਰੱਖੜੀ ਦੇ ਤਿਉਹਾਰ ਦੀਆਂ ਬਹੁਤ ਬਹੁਤ ਮੁਬਾਰਕਾਂ। ਇਹ ਭੈਣ ਭਰਾ ਦਾ ਪਵਿੱਤਰ ਤਿਉਹਾਰ ਸਾਰਿਆਂ ਲਈ ਖੁਸ਼ੀਆਂ ਭਰਿਆ ਲੈ ਕੇ ਆਵੇ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਜਿਨ੍ਹਾਂ ਭੈਣਾਂ ਕੋਲ ਭਰਾ ਨਹੀਂ ਹੈ, ਪਰਮਾਤਮਾ ਉਹਨਾਂ ਨੂੰ ਵੀ ਭਰਾ ਦੇਵੇ। ਤੇ ਅੱਜ ਦਾ ਜਿਹੜਾ ਵਲੌਗ ਆ, ਉਹ ਆਪਾਂ ਲੈ ਕੇ ਆ ਰਹੇ ਹਾਂ ਰੱਖੜੀ ਤੇ ਆ। ਅੱਜ ਰੱਖੜੀ ਦਾ ਤਿਉਹਾਰ ਆ, ਸਪੈਸ਼ਲ ਵਲੌਗ ਅੱਜ ਦਾ ਰੱਖੜੀ ਤੇ ਹੋਣ ਜਾ ਰਿਹਾ। ਤੇ ਲਵਜੋਤ ਨੂੰ ਬਹੁਤ ਐਕਸਾਈਟਮੈਂਟ ਰਹਿੰਦੀ ਰੱਖੜੀ ਦੀ। ਮੇਰੀ ਸਿਸਟਰ ਜਿਹੜੀ ਰੀਅਲ ਆ, ਉਹ ਵੀ UK ਆ, ਲੰਡਨ। ਤੇ ਮੈਂ ਵੀ ਚਲੋ ਥੋੜ੍ਹਾ ਫੀਲ ਕਰ ਰਿਹਾ ਵੀ ਮੇਰੀ ਸਿਸਟਰ ਬਾਹਰ ਆ, ਉਹਨੂੰ ਵੀ ਹੁੰਦਾ। ਚਲੋ ਬਾਕੀ ਘਰਾਂ ਦੀਆਂ ਮਜਬੂਰੀਆਂ ਜਾਂ ਹਾਲਾਤ ਇੱਦਾਂ ਦੇ ਹੁੰਦੇ ਵੀ ਆਪਾਂ ਹਰੇਕ ਤਿਉਹਾਰ 'ਤੇ ਇਕੱਠੇ ਨਹੀਂ ਹੋ ਸਕਦੇ। ਇਸ ਲਈ ਮੈਂ ਤਾਂ ਹਰ ਵਾਰੀ ਲਵਜੋਤ ਕੋਲੋਂ ਰੱਖੜੀ ਬਣਾ ਲੈਂਦਾ ਹੁੰਦਾ, ਲਵਜੋਤ ਹੀ ਰੱਖੜੀ ਬੰਨ੍ਹ ਦਿੰਦੀ ਆ। ਤੇ ਬਣੇ ਰਹੋ ਸਾਡੇ ਨਾਲ ਵਲੌਗ ਦੇ ਵਿੱਚ। ਲਓ ਜੀ, ਲਵਜੋਤ ਬੰਨਣ ਲੱਗਾ ਰੱਖੜੀ ਡੈਡੀ ਦੇ ਪਹਿਲਾਂ। ਹੈਂ ਲਵਜੋਤ, ਡਰੈਸ ਬਹੁਤ ਸੋਹਣੀ ਅੱਜ।
ਹੂੰ।
ਚੱਲ ਬੰਨ ਹੁਣ। ਫਸਟ ਵਾਲੀਆਂ ਦੋ ਬੰਦ ਹੋਈਆਂ, ਉਹ ਤਾਂ ਭੂਈ ਦੀ ਆ ਜਾ।
ਆ ਫਸਟ ਵਾਲੀ ਆ ਭੂਈ ਦੀ ਆ।
ਇਹ ਕਿਹਦੀ ਆ?
ਇਹ ਭੂਈ ਦੀ ਆ।
ਚਲੋ, ਹੋ ਗਿਆ। ਚਲੋ, ਮਨ ਬਣਾਉਣਾ।
ਹੋਰ ਆਉਂਦੀ ਗੰਢ?
ਕੱਲ ਉਧਰ।
ਹਾਂ।
ਆਉਂਦੀ ਨੀ ਹੁਣ ਗੰਢ।
ਲਵਜੋਤ ਦਾ ਹੇਅਰ ਸਟਾਈਲ ਬਹੁਤ ਸੋਹਣਾ ਨਾ ਭਾਜੀ।
ਹਮ। ਕਰਾਉਂਦੀ ਨੀ ਮਸਾ ਕਰਾਇਆ।
ਗੁੱਡ। ਚਲ ਬਸ। ਚਲੋ ਸਹੀ ਹੈ।
ਇਹ ਮੈਂ ਆਪਣੇ ਵੰਡੇ ਦੀ ਬੰਨਣ ਲੱਗੀ ਆ।
ਗੁੱਡ।
ਇਹ ਹੁਣ ਆਪਣੀ, ਇੱਕ ਭੂਈ ਦੀ।
ਹੁਣ ਆਪਣੀ
ਹਾਂ।
ਇਹ ਮੇਰੀ।
ਅੱਛਾ, ਚਲੋ। ਤੂੰ ਪੈਸੇ ਹੀ ਬੜੇ ਖਰਚਾ ਕਰਕੇ ਆ ਗਿਆ ਤੂੰ।
ਗੰਢ ਵਿੱਚ ਬੰਦ।
ਲੈ ਗੰਢ ਬੰਨਣੀ ਆ ਗਈ ਤੈਨੂੰ?
ਓਹੋ।
ਹੋਰ
ਓਹੋ,
ਚੱਲਿਓ ਚੱਲਿਓ ਜੀ।
ਆ ਗਈ ਹੁਣ। ਪਿਛਲੇ ਸਾਲ ਹੀ ਆਉਂਦੀ ਸੀ।
ਏਦਾਂ ਆ ਗਈ, ਆ ਗਈ ਬਈ, ਆ ਗਈ।
ਹੌਲੀ ਹੌਲੀ ਬੰਨ ਲੈ ਕੋਈ ਨਾ। ਬਰਾਬਰ ਕਰਕੇ ਨਾ ਬੰਨਦੀ।
ਚੱਲ ਸਹੀ ਆ।
ਚੱਲ।
ਓਕੇ।
ਦਿਖਾਇਓ। ਸਹੀ ਆ।
ਫੋਟੋ ਖਿੱਚ ਲੈ ਪਹਿਲਾਂ। ਫੋਟੋ ਖਿੱਚ ਲਿਆ, ਵਿੱਚੋਂ ਖਿੱਚ ਲਿਆ ਕਰੋ। ਇੱਧਰ ਨੂੰ ਕਰ ਲੈ।
ਐ
ਆ ਮੇਰੇ ਵੰਡੇ ਦਾ, ਆ ਭੂਈ ਦੇ ਵੰਡੇ ਦਾ।
ਹਾਂ, ਕੋਈ ਦਾ।
ਇਹ ਕੀ ਆ?
ਇਹ ਭੂਈ ਦਾ।
ਇਹ ਭੂਈ ਦਾ ਤੋਂ ਲਵਜੋਤ ਦਾ।
ਡੈਡੀ ਬਣਾ ਦੇ।
T shirt T shirt T shirt
ਟਿਸ਼ੂ ਲੈ ਲਾ।
ਹਮ, ਚੱਲ ਤੁਸੀਂ ਹੋ ਜਾਣਾ।
ਪੈਸੇ ਤਾਂ ਦੇ ਦੇ।
ਪੈਸੇ ਕਿੰਨੇ ਦੇਣੇ ਲਵ ਜਦ?
ਕਿੰਨੇ ਕਿੰਨੇ ਮਿਲਦੇ?
ਨਹੀਂ, ਨਾਲੇ ਕਹਿੰਦੇ ਡੈਡੀ ਨੇ ਥੋੜੀ ਦੇਣੇ, ਤੂੰ ਦੇਣੇ ਹੁੰਦੇ।
ਨਾਲੇ ਕਹਿੰਦਾ ਨਾਲੇ ਕਹਿੰਦਾ
ਡੈਡੀ ਨੇ ਦੇਣੇ ਆ ਮੈਨੂੰ।
ਦਸ ਰੁਪਏ,
ਦਸ ਰੁਪਏ।
ਦਸ।
ਚਲੋ।
ਆ ਮੇਰੇ ਵੰਡੇ,
ਇਹ ਕਿਹਦੇ ਵੰਡੇ ਦੀ?
ਇਹ ਲਵ ਦੀ।
ਹੈਂ, ਨਾਲੇ ਗੰਢ ਬੰਨੀ ਆ ਗਈ। ਇਹ ਕਿਹਦੇ ਵੰਡੇ ਦੀ?
ਇਹ ਪਾਪਾ ਦੇ ਵੰਡੇ, ਮੇਰੇ ਵੰਡੇ ਨਹੀਂ। ਆਹ ਕੋਈ ਦੀ ਤੇ ਬੰਦਾ ਕੋਈ ਦੀ ਤੇ
ਚਲ ਹੁਣ ਭੂਈ ਦੀ ਵੀ
ਆ ਭੂਈ ਦੀ ਵੀ।
ਭੂਈ ਨੂੰ ਫੋਨ ਕਰ ਲਈ ਹੁਣ। ਫੇਸ ਐਨੂੰ ਕਰੋ।
ਇਹ ਭੂਈ ਦੇ ਵੰਡੇ ਦੀ।
ਕੋਈ ਨਹੀਂ, ਹੌਲੀ ਹੌਲੀ ਬੰਨ ਲਾ ਪੁੱਤ, ਫੇਰ ਸੈੱਟ ਕਰ ਦੀ।
ਉਧਰ ਵੀ ਹੋਣ ਵਾਲਾ ਹੀ ਆ।
ਨਹੀਂ, ਕੋਈ ਨਹੀਂ, ਸਹੀ।
ਚੱਲ ਬਾਹਰ ਚੱਲ ਜਾ,
ਚਲੋ ਹੁਣ ਸਹੀ ਆ।
ਮੈਂ ਆਪੇ ਕਰ ਲੈਣਾ।
ਪਾਪਾ ਨੇ ਆਪੇ ਕਰ ਲੈਣਾ।
ਲੈ ਲਾ, ਪੈਸੇ ਵੀ ਦੇਣੇ। ਹਾਂ,
ਪੈਸੇ ਤਾਂ ਦੇਣੇ ਪੈਣੇ।
ਲਵ ਨੇ ਦੇਣੇ ਮੈਨੂੰ।
ਲੈ ਤੂੰ ਦੇ ਤਾਂ ਮੈਨੂੰ।
ਐਵੇਂ ਪਾਪਾ ਮੈਨੂੰ ਦੇਣੇ ਆ।
ਹੂੰ, ਦੋ ਸੌ ਵੀ ਲੈ ਲਿਆ ਉਹਨੇ।
ਦੇ ਵੀ ਗਿਆ।
ਬਸ ਦੇਖ ਲਿਆ ਸੀ ਮੈਂ।
ਅੱਛਾ, ਇੱਕ ਭੂਈ ਵਾਲਾ ਵੀ ਲੈ ਲਿਆ। ਲੈ ਸਹੀ ਆ।
ਸਹੀ ਆ।
ਅੱਛਾ ਜੀ।
ਹੂੰ, ਚੱਲ ਹੁਣ ਹੋਰ ਕੀ ਲੈਣਾ?
ਤੇ
ਇੱਕ ਹੋਰ ਚੀਜ਼ ਆ।
ਗਿਫਟ ਵੀ
ਸਹੀ ਆ।
ਸਹੀ ਆ।
ਹੂੰ,
ਚਲੋ ਜੀ,
ਚੱਲ ਪਾਪਾ ਨੂੰ ਮਿਲਣਾ ਹੁਣ। ਹੂੰ, ਪਾਰ ਕਰ ਲੈਂਦਾ ਉਹ।
ਬਸ।
ਚਲੋ ਜੀ।
ਚਲੋ।
ਲਾਓ, ਜਦ ਮੰਮਾ ਦੇ ਵੀ ਬੰਨਣ ਲੱਗਾ ਰੱਖੜੀ ਭਾ ਦੇ ਵੰਡੇ ਦੀ।
ਹੂੰ।
ਜਦੋਂ ਭਾ ਹੋ ਗਿਆ, ਫਿਰ ਭਾ ਦੇ ਬੰਨ ਦੂਗਾ।
ਹੂੰ, ਸਹੀ ਆ।
ਸਹੀ ਆ।